ਹਾਂਜੀ ਬਾਈ ਜੀ, ਵੀਹ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਸਬਜ਼ੀ ਦੇ ਰੇਟ ਦੱਸਦੇ ਹਾਂ ਜੀ। ਕੱਦੂ ਰਿਹਾ ਜੀ ਵੀਹ ਤੋਂ ਬਾਈ ਰੁਪਈਏ, ਥੋੜ੍ਹੇ ਜਿਹੇ ਵੱਡੇ ਵਾਲਾ ਕੱਦੂ। ਜਿਹੜਾ ਜਮਾਂ ਨਿੱਕਾ ਕੱਦੂ ਸੀਗਾ, ਲਵਾ ਕੱਦੂ ਸੀ, ਉਹ ਤੀਹ ਰੁਪਈਏ ਰਿਹਾ ਜੀ। ਲਿਫਾਫਿਆਂ ਦੇ ਰੇਟ ਆ ਜੀ, ਕਿਲੋਆਂ 'ਚ ਦੱਸੀਦਾ, ਪੰਦਰਾਂ ਤੋਂ ਵੀਹ ਕਿਲੋ ਦਾ ਲਿਫਾਫਾ ਮਿਲੂਗਾ ਜੀ ਇਸ ਰੇਟਾਂ ਦੇ ਵਿੱਚ। ਕਰੇਲਾ ਰਿਹਾ ਜੀ ਪੰਦਰਾਂ ਤੋਂ ਵੀਹ ਰੁਪਈਏ, ਕਰੇਲਾ ਪੰਦਰਾਂ ਤੋਂ ਵੀਹ ਰੁਪਈਏ। ਅਤੇ ਚਾਈਨੀਸ ਖੀਰਾ ਰਿਹਾ ਜੀ ਪੰਤਾਲੀ ਤੋਂ ਪੰਜਾਹ ਰੁਪਈਏ। ਚਾਈਨੀਸ ਖੀਰੇ ਦਾ ਅੱਜ ਰੇਟ ਬਹੁਤ ਵਧੀਆ ਸੀਗਾ, ਪੰਤਾਲੀ ਤੋਂ ਪੰਜਾਹ ਰੁਪਈਏ ਰਿਹਾ ਜੀ। ਹਾਈਬ੍ਰਿਡ ਖੀਰਾ ਜੀ, ਹਾਈਬ੍ਰਿਡ ਖੀਰਾ ਰਿਹਾ ਜੀ ਪੱਚੀ ਤੋਂ ਤੀਹ ਰੁਪਈਏ, ਪੱਚੀ ਤੋਂ ਤੀਹ ਰੁਪਈਏ ਹਾਈਬ੍ਰਿਡ ਖੀਰਾ। ਚਾਈਨੀਸ ਖੀਰਾ ਰਿਹਾ ਜੀ ਪੰਤਾਲੀ ਤੋਂ ਪੰਜਾਹ ਰੁਪਈਏ। ਇਹ ਲਿਫਾਫਿਆਂ ਦੇ ਰੇਟ ਦੱਸਦੇ ਪਏ ਆ ਜੀ। ਅੱਜ ਥੋੜ੍ਹੀ ਜਿਹੀ ਮੰਡੀ 'ਚ ਇਹ ਚੀਜ਼ਾਂ ਦੀ ਥੋੜ੍ਹੀ ਜਿਹੀ ਤੇਜ਼ੀ ਸੀਗੀ। ਅਤੇ ਬਤਾਊਂ ਜੀ, ਬਤਾਊਂ ਅੱਜ ਬਹੁਤ ਵਧੀਆ ਰੇਟ 'ਤੇ ਰਿਹਾ। ਬਤਾਊਂ ਰਿਹਾ ਜੀ ਪੰਤਾਲੀ ਰੁਪਈਏ ਕਿੱਲੋ, ਪੰਦਰਾਂ ਤੋਂ ਵੀਹ ਕਿੱਲੋ ਦਾ ਲਿਫਾਫਾ ਜੀ, ਪੰਤਾਲੀ ਰੁਪਈਏ ਵਿਕਿਆ ਜੀ। ਅਤੇ ਬਾਕੀ ਜਿਹੜਾ ਚੂਚੂ ਆ, ਚੂਚੂ ਦਸ ਤੋਂ ਬਾਰਾਂ ਰੁਪਈਏ ਰਿਹਾ ਜੀ। ਵੇਂਗਣੀ ਵੀ ਦਸ ਤੋਂ ਬਾਰਾਂ ਰੁਪਈਏ ਰਹੀ ਹੈ ਜੀ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਪੇਜ ਨੂੰ ਫੋਲੋ ਕਰੋ ਜੀ, ਅੱਗੇ ਸ਼ੇਅਰ ਵੀ ਕਰਿਆ ਕਰੋ ਵੀਰੇ। ਧੰਨਵਾਦ ਜੀ। ਹੋਰ ਵੀ ਕਿਸੇ ਭਰਾ ਦੀ ਝੋਨੇ ਕਣਕ ਤੋਂ ਇਲਾਵਾ ਕੋਈ ਵੀ ਵੱਖਰੀ ਖੇਤੀ ਕੀਤੀ ਹੋਵੇ, ਉਹ ਮੈਨੂੰ ਚਾਹੇ ਕਾਲ ਕਰ ਸਕਦਾ, ਚਾਹੇ ਮੈਨੂੰ ਮੈਸੇਜ ਕਰ ਸਕਦਾ।